ਹੁਣ 45 ਰੁਪਏ ਦੇ ਵਿੱਚ ਕਰਵਾਓ 10 ਲੱਖ ਰੁਪਏ ਦਾ ਬੀਮਾ। ਖਬਰ ਸੁਣ ਕੇ ਸਵਾਰੀਆਂ ਦੀਆਂ ਲੱਗੀਆਂ ਮੌਜਾਂ। ਧਿਆਨ ਨਾਲ ਸੁਣਿਓ ਆ ਪੂਰੀ ਅਪਡੇਟ। ਇਹ ਕੋਈ ਨਹੀਂ ਜਾਣਦਾ ਕਿ ਰੇਲ ਯਾਤਰਾ ਦੌਰਾਨ ਕਦੋਂ ਵੱਡਾ ਹਾਦਸਾ ਹੋ ਜਾਵੇ, ਕਿਵੇਂ ਅਤੇ ਕਿਸ ਸਮੇਂ ਵਾਪਰ ਸਕਦਾ ਹੈ। ਅਜਿਹੀ ਸਥਿਤੀ ਦੇ ਵਿੱਚ ਜੇਕਰ ਕਿਸੇ ਯਾਤਰੀ ਦੇ ਕੋਲ ਕੋਈ ਬੀਮਾ ਨਹੀਂ ਹੈ, ਤਾਂ ਉਸ ਦੀਆਂ ਸਮੱਸਿਆਵਾਂ ਦੁੱਗਣੀਆਂ ਵੱਧ ਸਕਦੀਆਂ ਨੇ, ਕਿਉਂਕਿ ਖਰਚੇ ਆਮ ਜੇਬ ਦੇ ਉੱਤੇ ਪੈਂਦੇ ਨੇ, ਆਮ ਆਦਮੀ ਦੇ ਜੇਬ ਦੇ ਉੱਤੇ ਵੀ ਪੈਂਦੇ ਨੇ। ਪਰ ਹੁਣ ਭਾਰਤੀ ਰੇਲਵੇ ਯਾਤਰੀਆਂ ਨੂੰ ਸਿਰਫ 45 ਰੁਪਏ ਖਰਚ ਕੇ 10 ਲੱਖ ਰੁਪਏ ਤੱਕ ਦਾ ਯਾਤਰਾ ਬੀਮਾ ਪੇਸ਼ ਕਰ ਰਿਹਾ ਅਤੇ ਉਹ ਵੀ ਇੱਕ ਸਧਾਰਨ ਆਨਲਾਈਨ ਬੁਕਿੰਗ ਦੇ ਨਾਲ। ਇਹ ਸਹੂਲਤ ਭਾਰਤੀ ਰੇਲਵੇ ਦੀ ਆਨਲਾਈਨ ਟਿਕਟਿੰਗ ਸੇਵਾ IRCTC ਰਾਹੀਂ ਉਪਲਬਧ ਹੈ, ਜੋ ਨਾ ਸਿਰਫ ਬਹੁਤ ਕਿਫਾਇਤੀ ਹੈ ਬਲਕਿ ਯਾਤਰੀਆਂ ਨੂੰ ਵਿੱਤੀ ਤੌਰ ਦੇ ਉੱਤੇ ਵੀ ਸੁਰੱਖਿਅਤ ਵੀ ਬਣਾਉਂਦੀ ਹੈ। ਜੇਕਰ ਤੁਸੀਂ IRCTC website ਜਾਂ ਫਿਰ ਮੋਬਾਈਲ ਐਪ ਦੇ ਰਾਹੀਂ ਟਿਕਟਾਂ ਬੁੱਕ ਕਰ ਸਕਦੇ ਹੋ, ਤਾਂ ਤੁਹਾਨੂੰ ਟਿਕਟ ਬੁਕਿੰਗ ਦੇ ਸਮੇਂ ਯਾਤਰਾ ਬੀਮਾ ਦਾ ਵਿਕਲਪ ਦਿਖਾਈ ਦੇਵੇਗਾ। ਜਿਵੇਂ ਹੀ ਤੁਸੀਂ ਇਸ ਨੂੰ ਚੁਣਦੇ ਹੋ, ਤਾਂ ਤੁਹਾਡੀ ਟਿਕਟ ਦੇ ਵਿੱਚ ਸਿਰਫ 0.45 ਜੋੜਿਆ ਜਾਂਦਾ ਹੈ ਅਤੇ ਤੁਸੀਂ 10 ਲੱਖ ਰੁਪਏ ਤੱਕ ਦੇ ਬੀਮਾ ਕਵਰ ਦੇ ਹੱਕਦਾਰ ਹੋ ਜਾਂਦੇ ਹੋ। ਇਹ ਯੋਜਨਾ ਭਾਰਤੀ ਰੇਲਵੇ ਅਤੇ ਭਾਰਤ ਦੀਆਂ ਪ੍ਰਮੁੱਖ ਬੀਮਾ ਕੰਪਨੀਆਂ ਦੇ ਨਾਲ ਸਾਂਝੇਦਾਰੀ ਵਿੱਚ ਜੋ ਕਿ ਚਲਾਈ ਜਾ ਰਹੀ ਹੈ। ਹੁਣ ਗੱਲ ਆਉਂਦੀ ਹੈ ਵੀ ਉਹ ਕਿਹੜੀਆਂ-ਕਿਹੜੀਆਂ ਘਟਨਾਵਾਂ ਵਾਪਰ ਸਕਦੀਆਂ ਨੇ। ਇਸ ਬੀਮੇ ਦੇ ਅਧੀਨ ਬਹੁਤ ਸਾਰੀਆਂ ਹੁੰਦੀਆਂ ਨੇ ਘਟਨਾਵਾਂ ਕਵਰ ਕੀਤੀਆਂ ਜਾਂਦੀਆਂ ਨੇ, ਜਿਵੇਂ ਕਿ ਦੁਰਘਟਨਾ ਜਾਂ ਫਿਰ ਸਥਿਤੀ ਬੀਮੇ ਦੀ ਰਕਮ ਦੇ ਵਿੱਚ ਦਾ ਮੌਤ ਦਾ, ਜੋ ਕਿ ਮੌਤ 10 ਲੱਖ ਦੇ ਵਿੱਚ ਤੇ ਸਥਾਈ ਕੁੱਲ ਅਪੰਗਤਾ 10 ਲੱਖ ਦੇ ਵਿੱਚ, 7.5 ਲੱਖ ਤੱਕ ਅੰਸ਼ਕ ਸਥਾਈ ਅਪੰਗਤਾ, ਹਸਪਤਾਲਾਂ ਦੇ ਵਿੱਚ ਭਰਤੀ ਖਰਚੇ ਦੇ 2 ਲੱਖ ਤੱਕ, ਸਰੀਰ ਦੀ ਆਵਾਜਾਈ ਦੇ ਖਰਚੇ 10,000 ਤੱਕ। ਇਹ ਬੀਮਾ ਸਿਰਫ ਰੇਲ ਹਾਦਸਿਆਂ ਤੱਕ ਹੀ ਸੀਮਿਤ ਨਹੀਂ ਹੈ, ਸਗੋਂ ਪਟੜੀ ਤੋਂ ਉਤਰਨ, ਟੱਕਰ, ਧਮਾਕਾ, ਅੱਤਵਾਦੀ ਹਮਲਾ ਜਾਂ ਫਿਰ ਕਿਸੇ ਹੋਰ ਅਣਕਿਸਾਈ ਜਾਂ ਫਿਰ ਕੋਈ ਵੀ ਘਟਨਾ ਨੂੰ ਕਵਰ ਕਰਦਾ ਹੈ। ਇਸ ਬੀਮਾ ਯੋਜਨਾ ਦੇ ਲਈ ਕੁਝ ਮਹੱਤਵਪੂਰਨ ਸ਼ਰਤਾਂ ਵੀ ਰੱਖੀਆਂ ਗਈਆਂ ਨੇ, ਜਿਵੇਂ ਕਿ ਬੀਮਾ ਸਿਰਫ ਪੁਸ਼ਟੀ ਕੀਤੇ ਜਾਂ RAC ਟਿਕਟਾਂ ਵਾਲੇ ਯਾਤਰੀਆਂ ਦੇ ਲਈ ਉਪਲਬਧ ਹੋਵੇਗਾ। ਟਿਕਟ IRCTC ਦੀ ਵੈਬਸਾਈਟ ਜਾਂ ਫਿਰ ਐਪ ਤੋਂ ਆਨਲਾਈਨ ਬੁਕਿੰਗ ਜਿਹੜੀ ਬੁੱਕ ਕੀਤੀ ਜਾਣੀ ਚਾਹੀਦੀ ਹੈ। Railway Station ਕਾਊਂਟਰ ਤੋਂ ਖਰੀਦਿਆ ਟਿਕਟਾਂ ਜਾਂ ਫਿਰ ਵੇਟਿੰਗ ਲਿਸਟ ਟਿਕਟਾਂ ਵਾਲੇ ਲੋਕਾਂ ਨੂੰ ਇਹ ਸਹੂਲਤ ਨਹੀਂ ਮਿਲੇਗੀ। ਇੱਕ ਵਾਰ ਫਿਰ ਸੁਣ ਲਓ, Railway Station ਕਾਊਂਟਰ ਤੋਂ ਖਰੀਦੀਆਂ ਟਿਕਟਾਂ ਜਾਂ ਫਿਰ ਵੇਟਿੰਗ ਲਿਸਟ ਦੇ ਵਿੱਚੋਂ ਟਿਕਟਾਂ ਵਾਲੇ ਲੋਕਾਂ ਨੂੰ ਇਹ ਸਹੂਲਤ ਬਿਲਕੁਲ ਵੀ ਨਹੀਂ ਮਿਲੇਗੀ। 5 ਸਾਲ ਤੋਂ ਘੱਟ ਉਮਰ ਦੇ ਬੱਚੇ ਅਤੇ ਵਿਦੇਸ਼ੀ ਨਾਗਰਿਕ ਜੋ ਅੰਤਰਰਾਸ਼ਟਰੀ ਪਲੇਟਫਾਰਮਾਂ ਤੋਂ ਟਿਕਟਾਂ ਖਰੀਦਦੇ ਨੇ, ਉਹ ਵੀ ਇਸ ਬੀਮੇ ਦੇ ਅਧੀਨ ਨਹੀਂ ਆਉਂਦੇ। ਹੁਣ ਗੱਲ ਹੈ ਵੀ ਇਹਦੀ ਪ੍ਰਕਿਰਿਆ ਕੀ ਹੈ, ਤਾਂ ਟਿਕਟ ਬੁੱਕ ਕਰਦੇ ਸਮੇਂ ਬੀਮਾ ਵਿਕਲਪ ਦੇ ਉੱਤੇ ਨਿਸ਼ਾਨ ਲਗਾਓ। ਟਿਕਟ ਬੁੱਕ ਹੋਣ ਤੋਂ ਬਾਅਦ ਬੀਮਾ ਕੰਪਨੀ ਪਾਲਿਸੀ ਰੇਲਵੇ SMS, email ਦੇ ਰਾਹੀਂ ਭੇਜੇਗੀ। ਬੀਮੇ ਨੂੰ ਵੈਧ ਬਣਾਉਣ ਦੇ ਲਈ ਨਾਮਜ਼ਦ ਵਿਅਕਤੀ ਦੇ ਵੇਰਵਿਆਂ ਨੂੰ ਅਪਡੇਟ ਕਰਨਾ ਜ਼ਰੂਰੀ ਹੈ। ਇਸ ਦੇ ਲਈ ਇੱਕ ਲਿੰਕ ਵੀ ਭੇਜਿਆ ਜਾਵੇਗਾ। ਤਾਂ ਦਾਅਵੇ ਦੀ ਸਥਿਤੀ ਦੇ ਵਿੱਚ ਯਾਤਰੀ ਜਾਂ ਫਿਰ ਨਾਮਜ਼ਦ ਵਿਅਕਤੀ ਨੂੰ ਸਿੱਧਾ ਬੀਮਾ ਕੰਪਨੀ ਨਾਲ ਸੰਪਰਕ ਕਰਨਾ ਪੈਂਦਾ ਹੈ। IRCTC ਇਸ ਪ੍ਰਕਿਰਿਆ ਦੇ ਵਿੱਚ ਸ਼ਾਮਿਲ ਨਹੀਂ ਹੈ।
ਹੁਣ ਗੱਲ ਇਹ ਹੈ ਵੀ ਦਾਅਵਾ ਕਿਵੇਂ ਕਰੀਏ? ਤਾਂ ਜੇਕਰ ਕੋਈ ਹਾਦਸਾ ਵਾਪਰਦਾ ਹੈ ਤਾਂ ਦੱਸ ਦਈਏ ਕਿ ਪਾਲਿਸੀ ਧਾਰਕ ਜਾਂ ਫਿਰ ਉਸਦੇ ਨਾਮਜ਼ਦ ਵਿਅਕਤੀ ਨੂੰ ਕੁਝ ਪ੍ਰਕਿਰਿਆ ਦੀ ਪਾਲਣਾ ਕਰਨੀ ਚਾਹੀਦੀ ਹੈ, ਜਿਵੇਂ ਕਿ ਬੀਮਾ ਕੰਪਨੀ ਦੇ ਨਾਲ ਸਿੱਧਾ ਸੰਪਰਕ ਕਰੋ, ਲਿੰਕ SMS ਜਾਂ ਫਿਰ ਈਮੇਲ ਦੇ ਵਿੱਚ ਭੇਜਿਆ ਜੋ ਕਿ ਜਾਵੇਗਾ, ਤੇ ਸਾਰੇ ਲੋੜੀਂਦੇ ਦਸਤਾਵੇਜ਼ ਜਿਵੇਂ ਕਿ ticket copy, ID proof, FIR, medical report, ਇਹ ਸਾਰੀਆਂ ਚੀਜ਼ਾਂ ਜਮ੍ਹਾਂ ਕਰਾਓ। IRCTC ਸਿਰਫ ਬੀਮਾ ਸਹੂਲਤ ਪ੍ਰਦਾਨ ਕਰਦਾ ਹੈ, ਦਾਅਵਾ ਪ੍ਰਕਿਰਿਆ ਦੇ ਵਿੱਚ ਇਹ ਸ਼ਾਮਿਲ ਨਹੀਂ ਹੁੰਦਾ। ਹੁਣ ਇਹ ਕਲੇਮ ਕਿਵੇਂ ਕੀਤਾ ਜਾ ਸਕਦਾ, ਇਹ ਵੀ ਬਹੁਤ ਵੱਡਾ ਸਵਾਲ ਉੱਠਦਾ ਹੈ। ਦੁਰਘਟਨਾ ਦੀ ਸਥਿਤੀ ਦੇ ਵਿੱਚ ਪਾਲਿਸੀ ਧਾਰਕ ਜਾਂ ਫਿਰ ਉਸਦੇ ਨਾਮਜ਼ਦ ਵਿਅਕਤੀ ਨੂੰ ਕੁਝ ਪ੍ਰਕਿਰਿਆ ਦੀ ਪਾਲਣਾ ਕਰਨੀ ਚਾਹੀਦੀ ਹੈ, ਜਿਵੇਂ ਕਿ ਬੀਮਾ ਕੰਪਨੀ ਦੇ ਨਾਲ ਸਿੱਧਾ ਸੰਪਰਕ ਕਰੋ ਤੇ ਹੋਰ ਵੀ ਉਹ ਸੇਮ ਜਿਹੜੀ ਕਿ ਚੀਜ਼ਾਂ ਹੁੰਦੀਆਂ ਜਿਹੜੀ ਕਿ ਦਾਅਵੇ ਦੇ ਵਿੱਚ ਕੀਤੀਆਂ ਜਾਂਦੀਆਂ ਨੇ। ਤਾਂ ਦੱਸ ਦਈਏ ਕਿ ਰੇਲ ਹਾਦਸਿਆਂ ਦੀਆਂ ਖਬਰਾਂ ਕਦੇ ਵੀ ਸੁਰਖੀਆਂ ਦੇ ਵਿੱਚ ਆ ਸਕਦੀਆਂ ਨੇ, ਅਜਿਹੀਆਂ ਘਟਨਾ ਵਾਪਰਦੀਆਂ ਹੀ ਰਹਿੰਦੀਆਂ ਨੇ, ਕੁਝ ਵੀ ਪਤਾ ਨਹੀਂ ਲੱਗਦਾ। ਤਾਂ ਸਥਿਤੀ ਦੇ ਵਿੱਚ ਬਹੁਤ ਘੱਟ ਪ੍ਰੀਮੀਅਮ ਵਾਲਾ ਇਹ ਬੀਮਾ ਯਾਤਰੀਆਂ ਦੇ ਲਈ ਇੱਕ ਵੱਡੀ ਸੁਰੱਖਿਆ ਢਾਲ ਬਣ ਸਕਦਾ ਹੈ। ਜੇਕਰ ਕੋਈ ਪਰਿਵਾਰ 45 ਪੈਸੇ ਖਰਚ ਕਰਕੇ ਹਾਦਸੇ ਤੋਂ ਬਾਅਦ 10 ਲੱਖ ਰੁਪਏ ਤੱਕ ਦੀ ਮਦਦ ਪ੍ਰਾਪਤ ਕਰ ਸਕਦਾ ਹੈ, ਤਾਂ ਇਹ ਭਾਰਤ ਦੇ ਹਰ ਰੇਲਵੇ ਯਾਤਰੀ ਨੂੰ ਜ਼ਰੂਰ ਅਪਣਾਉਣਾ ਚਾਹੀਦਾ ਹੈ।